ਤੁਸੀਂ ਵੀ ਇਸ ਤਰ੍ਹਾਂ ਹਲਵਾਈ ਸਟਾਈਲ ਦਾਣੇਦਾਰ ਲੱਡੂ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਦਾਣੇਦਾਰ besan de laddu ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਇਹਦੇ ਲਈ ਮੈਂ ਇੱਥੇ ਘਿਓ ਲਿਆ ਏ, ਘਿਓ ਦੇਸੀ ਜਾਂ ਤੁਸੀਂ ਨਾਰਮਲ ਘਿਓ ਵੀ ਲੈ ਸਕਦੇ ਹੋ। ਤੇ ਆਪਾਂ ਇੱਥੇ ਇੱਕ ਕੌਲੀ ਘਿਓ ਦੀ ਲਈ ਆ ਤੇ ਇੱਕ ਕੌਲੀ ਬੂਰਾ ਖੰਡ ਦੀ ਤੇ ਦੋ ਕੌਲੀਆਂ ਮੈਂ ਇੱਥੇ ਬੂਰਾ ਖੰਡ ਦੇ ਨਾਪ ਦੀਆਂ ਬੇਸਣ ਦੀਆਂ ਲਈਆਂ ਨੇ। ਤੇ ਨਾਲ ਹੀ ਆਪਾਂ ਫਲੇਵਰ ਵਧਾਉਣ ਲਈ ਲੱਡੂਆਂ ਦਾ ਨਾਰੀਅਲ ਦਾ ਬੁਰਾਦਾ ਲਿਆ ਤੇ ਜਿਹੜਾ ਘਿਓ ਲਿਆ ਆਪਾਂ ਆਪਣੀ ਲੋੜ ਮੁਤਾਬਕ ਵਰਤ ਲਵਾਂਗੇ। besan de laddu ਬਣਾਉਣ ਲਈ ਮੈਂ ਪੈਨ ਗੈਸ ਤੇ ਰੱਖ ਲਿਆ ਏ ਤੇ ਇਹਦੇ ਵਿੱਚ ਆਪਾਂ ਅੱਧਾ ਘਿਓ ਪਾਵਾਂਗੇ ਪਹਿਲਾਂ, ਬਾਅਦ ਵਿੱਚ ਆਪਾਂ ਦੇਖ ਕੇ ਘਿਓ ਪਾ ਲਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਨਾਲ ਮੈਲਟ ਕਰਾਂਗੇ। ਦਾਣੇਦਾਰ besan de laddu ਬਣਾਉਣ ਲਈ ਮੈਂ ਇਹਦੇ 'ਚ ਤੁਹਾਨੂੰ ਇੱਕ ਟ੍ਰਿਕ ਦੱਸਾਂਗੀ। ਜਿੱਦਾਂ ਹਲਵਾਈ ਬਣਾਉਂਦੇ ਨੇ besan de laddu, ਉਹ ਵੀ ਇਸ ਟ੍ਰਿਕ ਨੂੰ ਜ਼ਰੂਰ ਵਰਤਦੇ ਨੇ ਤੇ ਉਸ ਟ੍ਰਿਕ ਨੂੰ ਵਰਤ ਕੇ ਹੀ ਆਪਣੇ ਜਿਹੜੇ ਲੱਡੂ ਨੇ ਉਹ ਦਾਣੇਦਾਰ ਬਣ ਕੇ ਤਿਆਰ ਹੋਣਗੇ। ਘਿਓ ਆਪਣਾ ਮੈਲਟ ਹੋ ਗਿਆ ਏ, ਹੁਣ ਆਪਾਂ ਇਹਦੇ ਵਿੱਚ ਬੇਸਣ ਪਾ ਦੇਵਾਂਗੇ। ਬੇਸਣ ਨੂੰ ਘਿਓ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਜਿਹੜੇ ਭੈਣ ਭਰਾ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਵੀਡੀਓ ਨੂੰ ਚਲਦੀ ਚਲਦੀ ਨੂੰ ਸਬਸਕ੍ਰਾਈਬ ਕਰ ਲੈਣ ਚੈਨਲ ਨੂੰ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਨ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਤੱਕ ਪਹੁੰਚ ਸਕੇ। ਤੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਇਸ ਤਰ੍ਹਾਂ ਆਪਾਂ ਬੇਸਣ ਨੂੰ ਭੁੰਨ ਲੈਣਾ ਹੈ ਬਿਲਕੁਲ ਲੋ ਫਲੇਮ ਦੇ ਉੱਤੇ। ਇਸ ਵਿੱਚ ਆਪਾਂ ਗੈਸ ਆ ਜਿਹੜਾ ਤੇਜ਼ ਬਿਲਕੁਲ ਨਹੀਂ ਕਰਨਾ, ਬਿਲਕੁਲ ਲੋ ਫਲੇਮ ਤੇ ਹੀ ਬੇਸਣ ਨੂੰ ਆਪਾਂ ਨੇ ਲਗਾਤਾਰ ਚਲਾਉਂਦੇ ਹੋਏ ਭੁੰਨਣਾ ਹੈ। ਬੇਸਣ ਵਿੱਚ ਹੁਣ ਆਪਾਂ ਨੂੰ ਹੋਰ ਘਿਓ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਅੱਧੀ ਕੌਲੀ ਘਿਓ ਦੀ ਆਪਣੀ ਬਹੁਤ ਹੈ। ਬੇਸਣ ਨੇ ਆਪਣਾ ਘਿਓ ਆ ਜਿਹੜਾ ਛੱਡਣਾ ਸ਼ੁਰੂ ਕਰ ਦਿੱਤਾ ਹੈ। ਬੇਸਣ ਨੂੰ ਭੁੰਨਣ ਲਈ 15 ਤੋਂ 20 ਮਿੰਟ ਲੱਗ ਜਾਂਦੇ ਆ ਲੋ ਫਲੇਮ ਦੇ ਉੱਤੇ। ਹੌਲੀ ਹੌਲੀ ਇਹਨੂੰ ਆਪਾਂ ਹਲਕੀ ਅੱਗ ਦੇ ਉੱਤੇ ਹੀ ਭੁੰਨਾਂਗੇ, ਲਗਾਤਾਰ ਚਲਾਉਂਦੇ ਹੋਏ। ਬੇਸਣ ਹੁਣ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਹੈ ਇਹਨੇ ਤੇ ਫੁੱਲਣਾ ਸ਼ੁਰੂ ਹੋ ਗਿਆ ਏ। ਜਿਹੜੇ ਭੈਣ ਭਰਾ ਮੇਰੀ ਵੀਡੀਓ ਨੂੰ ਦੇਖਦੇ ਨੇ ਤੇ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਉਹਨਾਂ ਦਾ ਦਿਲ ਤੋਂ ਧੰਨਵਾਦ ਹੈ। ਜਿਹੜੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ ਡੇਲੀ ਵੀਡੀਓ ਦੇ ਉੱਤੇ, ਉਹਨਾਂ ਦਾ ਦਿਲ ਤੋਂ ਧੰਨਵਾਦ ਏ। ਤੇ ਆਪਣੇ ਬੇਸਣ ਨੇ ਹੁਣ ਚੰਗੀ ਤਰ੍ਹਾਂ ਘਿਓ ਛੱਡ ਦਿੱਤਾ ਏ ਤੇ ਇਹਦਾ ਰੰਗ ਵੀ ਚੇਂਜ ਹੋ ਗਿਆ ਏ ਬੇਸਣ ਦਾ। ਲਗਾਤਾਰ ਇਦਾਂ ਹੀ ਆਪਾਂ ਇਹਨੂੰ ਚਲਾਉਂਦੇ ਰਹਿਣਾ ਏ। 1 ਮਿੰਟ ਆਪਾਂ ਇਹਨੂੰ ਹੋਰ ਭੁੰਨ ਲਵਾਂਗੇ।
1 ਮਿੰਟ ਹੋ ਗਿਆ ਏ ਤੇ ਹੁਣ ਆਪਾਂ ਇਹਦੇ ਵਿੱਚ 2 ਚਮਚੇ ਦੁੱਧ ਦੇ ਪਾਵਾਂਗੇ। ਇਹੀ ਉਹ ਸੀਕਰੇਟ ਚੀਜ਼ ਆ ਜੋ ਹਲਵਾਈ ਯੂਜ਼ ਕਰਦੇ ਨੇ ਤੇ ਉਹ besan de laddu ਬਣਾਉਂਦੇ ਸਮੇਂ ਥੋੜ੍ਹਾ ਜਿਹਾ ਦੁੱਧ ਜਾਂ ਫਿਰ ਪਾਣੀ ਦਾ ਛਿੱਟਾ ਮਾਰ ਦਿੰਦੇ ਨੇ। ਇਹਦੇ ਨਾਲ ਜਿਹੜਾ ਬੇਸਣ ਆ ਉਹ ਫੁੱਲ ਜਾਂਦਾ ਹੈ ਤੇ ਬੇਸਣ ਦੇ ਵਿੱਚ ਦਾਣੇ ਬਣ ਜਾਂਦੇ ਆ ਤੇ ਇਹਦੇ ਨਾਲ ਹੀ ਦਾਣੇਦਾਰ ਲੱਡੂ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ ਹਲਵਾਈ ਸਟਾਈਲ। ਤੇ ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ। ਇਹਦੇ ਵਿੱਚ ਦਾਣੇ ਜੇ ਬਣ ਗਏ ਆ, ਹੁਣ ਬੇਸਣ ਆ ਜਿਹੜਾ ਫੁੱਲ ਗਿਆ ਏ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਦਾਣੇਦਾਰ ਬੇਸਣ ਆਪਣਾ ਹੁਣ ਤਿਆਰ ਹੋ ਗਿਆ ਏ ਭੁੱਜ ਕੇ। ਇਦਾਂ ਦੇ ਹੀ ਆਪਾਂ ਨੂੰ ਬੇਸਣ ਦਾ ਰੰਗ ਚਾਹੀਦਾ, ਇਸ ਤੋਂ ਜ਼ਿਆਦਾ ਨਹੀਂ ਆਪਾਂ ਨੇ ਭੁੰਨਣਾ ਹੈਗਾ। ਹੁਣ ਆਪਾਂ ਗੈਸ ਦਾ ਫਲੇਮ ਆ ਜਿਹੜਾ ਬੰਦ ਕਰ ਦੇਵਾਂਗੇ। ਇੱਕ ਵਾਰ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਹੁਣ ਆਪਣਾ ਗੈਸ ਦਾ ਫਲੇਮ ਬੰਦ ਆ ਤੇ ਇਹਦੇ ਗੈਸ ਦੀ ਫਲੇਮ ਬੰਦ ਤੇ ਬਾਅਦ ਇਹਦੇ ਵਿੱਚ ਆਪਾਂ ਨਾਰੀਅਲ ਦਾ ਬੁਰਾਦਾ ਐਡ ਕਰ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਨਾਰੀਅਲ ਦੇ ਬੁਰਾਦੇ ਨੂੰ। ਤੁਸੀਂ ਇੱਥੇ ਜੇ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। ਸਿਰਫ ਘਰ ਦੇ ਵਿੱਚ ਹੀ ਆਪਾਂ ਫਲੇਵਰ ਫੁੱਲ ਆਪਾਂ ਲੱਡੂ ਬਣਾ ਕੇ ਤਿਆਰ ਕਰ ਸਕਦੇ ਹਾਂ, ਹੈਲਦੀ ਲੱਡੂ। ਤੇ ਨਾਲ ਹੀ ਆਪਾਂ ਇਹਦੇ ਬੂਰਾ ਖੰਡ ਪਾ ਦੇਵਾਂਗੇ। ਇੱਥੇ ਮੈਂ ਇੱਕ ਕੌਲੀ ਬੂਰਾ ਖੰਡ ਦੀ ਪਾਈ ਆ, ਜੇ ਘੱਟ ਲੱਗਿਆ ਮਿੱਠਾ ਤਾਂ ਆਪਾਂ ਬਾਅਦ ਵਿੱਚ ਹੋਰ ਐਡ ਕਰ ਲਵਾਂਗੇ। ਤੇ ਤੁਸੀਂ ਆਪਣੇ ਲੋੜ ਮੁਤਾਬਕ ਸ਼ੂਗਰ ਆ ਜਿਹੜੀ ਐਡ ਕਰ ਸਕਦੇ ਹੋ, ਘੱਟ ਜਾਂ ਜ਼ਿਆਦਾ ਪਸੰਦ ਕਰਦੇ ਹੋ ਜੇ ਤੁਸੀਂ। ਮਿਕਸ ਕਰ ਦੇਵਾਂਗੇ ਇਹਨੂੰ। ਬੂਰਾ ਖੰਡ ਆਪਣੀ ਮਿਕਸ ਹੋ ਗਈ ਹੈ ਲੱਡੂਆਂ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਗੈਸ ਤੋਂ ਨੀਚੇ ਲਾਹ ਕੇ ਥੋੜ੍ਹਾ ਟਾਈਮ ਠੰਡਾ ਕਰਾਂਗੇ ਤੇ ਠੰਡਾ ਕਰਨ ਤੋਂ ਬਾਅਦ ਇਹਦੇ ਵੀ ਆਪਾਂ ਲੱਡੂ ਬਣਾ ਲਵਾਂਗੇ। ਹਾਂਜੀ, ਲੱਡੂਆਂ ਦਾ ਮਿਸ਼ਰਣ ਆ ਜਿਹੜਾ ਉਹ ਠੰਡਾ ਹੋ ਗਿਆ ਸੀ ਤੇ ਮੈਨੂੰ ਥੋੜ੍ਹਾ ਜਿਹਾ ਮਿੱਠਾ ਘੱਟ ਲੱਗਿਆ ਤੇ ਮੈਂ ਅੱਧੀ ਕੌਲੀ ਬੂਰਾ ਖੰਡ ਦੀ ਇਹਦੇ 'ਚ ਹੋਰ ਐਡ ਕਰ ਦਿੱਤੀ ਸੀ। ਤੇ ਹੁਣ ਆਪਾਂ ਇਹਦੇ ਲੱਡੂ ਵੱਟ ਲਵਾਂਗੇ। ਇਸ ਪ੍ਰਕਾਰ ਆਪਾਂ ਲੱਡੂ ਵੱਟ ਕੇ ਤਿਆਰ ਕਰ ਲਵਾਂਗੇ। ਤੁਸੀਂ ਵੀ ਘਰ ਦੇ ਵਿੱਚ ਇਸ ਪ੍ਰਕਾਰ ਲੱਡੂ ਬਣਾ ਕੇ ਵੇਖਿਓ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਆ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਸੀ ਦਾਣੇਦਾਰ ਲੱਡੂ। ਲੱਡੂ ਆਪਣੇ ਵੱਟੇ ਗਏ ਨੇ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਲੱਡੂ ਆਪਣੇ ਵੱਟ ਕੇ ਤਿਆਰ ਹੋਏ ਨੇ। ਬਹੁਤ ਹੀ ਸੌਫਟ ਲੱਡੂ ਬਣੇ ਸੀ ਤੇ ਬਹੁਤ ਹੀ ਦਾਣੇਦਾਰ ਮੂੰਹ 'ਚ ਘੁਲ ਜਾਣ ਵਾਲੇ ਲੱਡੂ ਬਣ ਕੇ ਤਿਆਰ ਹੋਏ ਸੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।